ਲੰਘੇ ਦਿਨੀਂ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇੱਕ ਬੈਠਕ ਸੱਦੀ ਗਈ ਸੀ, ਮੀਟਿੰਗ ਸੱਦੀ ਗਈ ਸੀ ਔਰ ਉਸ ਤੋਂ ਬਾਅਦ ਜਥੇਦਾਰ ਭਾਈ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਵੀ ਕਹਿੰਦੇ ਕਿ ਉਹ ਮੀਟਿੰਗਸ ਕਰਦੇ ਨਜ਼ਰ ਆਏ ਸੀ। ਹੁਣ ਇਹਨਾਂ ਮੀਟਿੰਗਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ। ਪਹਿਲਾਂ ਬੁੱਧੀਜੀਵੀ ਸ਼੍ਰੀ ਅਕਾਲ ਤਖਤ ਸਾਹਿਬ ਸੱਦੇ ਗਏ, ਉਸ ਤੋਂ ਬਾਅਦ ਹੁਣ ਚਰਚਾਵਾਂ ਨੇ ਕਿ ਆਉਂਦੇ ਸਮੇਂ ਦੇ ਵਿੱਚ ਜਥੇਬੰਦੀਆਂ ਦੇ ਆਗੂ ਵੀ ਸੱਦੇ ਜਾਣਗੇ। ਮਤਲਬ ਕਿ ਮੀਟਿੰਗਸ ਜਿਹੜੀਆਂ ਹੈ ਇਹਨਾਂ ਦਾ ਦੌਰ ਜਾਰੀ ਹੈ ਔਰ ਕਾਰਨ ਸੁਖਬੀਰ ਸਿੰਘ ਬਾਦਲ ਦੀ ਤਨਖਾਹ ਬਣੀ ਹੋਈ ਹੈ। ਇਸ ਚੀਜ਼ ਦੇ ਉੱਤੇ ਪਹਿਲਾਂ ਵੀ ਬੜੀਆਂ ਟਿੱਪਣੀਆਂ ਹੋ ਚੁੱਕੀਆਂ ਨੇ, ਪਰ ਜਥੇਦਾਰ ਭਾਈ ਰਣਜੀਤ ਸਿੰਘ ਜਿਹੜੇ ਨੇ ਉਹ ਹੁਣ ਦੁਬਾਰਾ ਡਟ ਕੇ ਇਸ ਮਾਮਲੇ ਸੰਬੰਧੀ ਬੋਲੇ ਨੇ। ਗਿਆਨੀ ਰਣਜੀਤ ਸਿੰਘ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਉੱਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਦਰਅਸਲ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ, ਜਿਸ ਦੇ ਵਿੱਚ ਜਥੇਦਾਰ ਸਾਹਿਬਾਨ ਨੂੰ ਹੀ ਸ਼ਾਇਦ ਕਾਣਾ ਕਹਿ ਗਏ ਗਿਆਨੀ ਰਣਜੀਤ ਸਿੰਘ। ਇਹ ਸ਼ਬਦ ਜਿਹੜਾ ਹੈ, ਇਹ ਅਲਫਾਜ਼ ਜਿਹੜਾ ਹੈ, ਬੜਾ ਤਿੱਖਾ ਹੈ ਔਰ ਬੜਾ ਕਰੂਰ ਹੈ, ਪਰ ਇਸ ਦੇ ਬਾਵਜੂਦ ਇਸ ਸ਼ਬਦ ਦੀ ਵਰਤੋਂ ਕਰ ਲਈ ਗਈ ਹੈ। ਇਹਦਾ ਕਾਰਨ ਕੀ ਹੈ? ਦਰਅਸਲ ਮੀਟਿੰਗਸ ਨੂੰ ਲੈ ਕੇ ਚਰਚਾ ਸ਼ੁਰੂ ਹੋਈ ਔਰ ਮੀਟਿੰਗਸ ਦੇ ਬਾਰੇ ਗੱਲਬਾਤ ਕਰਦਿਆਂ ਹੋਇਆਂ ਗੱਲ ਇੱਥੋਂ ਤੱਕ ਪਹੁੰਚ ਗਈ ਕੀ ਮੀਟਿੰਗਸ ਕੀਤੀਆਂ ਜਾਣੀਆਂ ਚਾਹੀਦੀਆਂ ਸੀ, ਕੀ ਸਿੰਘ ਸਾਹਿਬ ਮੀਟਿੰਗਸ ਕਰਕੇ ਅੱਗੇ ਫੈਸਲਾ ਸੁਣਾਉਂਦੇ ਹੁੰਦੇ ਸੀ, ਮਰਿਆਦਾ ਕੀ ਹੈ, ਇਹਦੇ ਬਾਰੇ ਜਾਣਕਾਰੀ ਗਿਆਨੀ ਰਣਜੀਤ ਸਿੰਘ ਵੱਲੋਂ ਲੈਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਜੋ ਕੁਝ ਵਾਪਰਿਆ, ਜੇ ਉਹ ਬੱਜਰ ਗੁਨਾਹ ਵੀ ਨੇ ਤਾਂ ਉਹ ਸਾਰਾ ਕੁਝ ਜਥੇਦਾਰ ਸਾਹਿਬਾਨਾਂ ਦੇ ਸਾਹਮਣੇ ਹੀ ਹੋਇਆ। ਐਂ ਤਾਂ ਹੈ ਨਹੀਂ ਕਿ ਉਸ ਵੇਲੇ ਜਿਹੜੇ ਇਸ ਵੇਲੇ ਦੇ ਜਥੇਦਾਰ ਨੇ, ਤਤਕਾਲੀ ਜਥੇਦਾਰ ਨੇ ਜਾਂ ਫਿਰ ਉਹ ਪਹਿਲਾਂ ਪੁਰਾਣੇ ਜਥੇਦਾਰ ਵੀ ਹੈਗੇ ਨੇ, ਉਹ ਉਸ ਵੇਲੇ ਇੱਥੇ ਸੀ ਨਹੀਂ ਜਾਂ ਉਹਨਾਂ ਨੇ ਉਹ ਚੀਜ਼ਾਂ ਦੇਖੀਆਂ ਨਹੀਂ। ਗਿਆਨੀ ਰਣਜੀਤ ਸਿੰਘ ਕਹਿੰਦੇ ਨੇ ਕਿ ਇਹ ਸਾਰਾ ਕੁਝ ਉਹਨਾਂ ਦੇ ਅੱਖਾਂ ਦੇ ਸਾਹਮਣੇ ਹੋਇਆ, ਪਰ ਇਲਜ਼ਾਮ ਉਹਨਾਂ ਨੇ ਲਾਇਆ ਹੈ ਕਿ ਇਹਨਾਂ ਨੇ ਇਹ ਸਭ ਕੁਝ ਅਣਡਿੱਠ ਕੀਤਾ, ਵੇਖ ਕੇ ਵੀ ਅਣਡਿੱਠ ਕੀਤਾ। ਹੁਣ ਇਹ ਐਡਾ ਵੱਡਾ ਇਲਜ਼ਾਮ ਹੈ ਆਪਣੇ ਆਪ ਦੇ ਵਿੱਚ। ਔਰ ਉਸ ਤੋਂ ਬਾਅਦ ਇਹ ਗੱਲ ਕਰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਕੋਈ ਸਲਾਹ ਦੇਣ ਵਾਸਤੇ ਨਹੀਂ ਆ ਸਕਦਾ ਕਿਉਂਕਿ ਗੁਰੂ ਮਰਿਆਦਾ ਹੈ। ਉਹਨਾਂ ਨੇ ਕਿਹਾ ਕਿ ਗੁਰੂ ਨੇ ਮਰਿਆਦਾ ਜਿਹੜੀ ਹੈ ਉਹ ਇੱਦਾਂ ਦੀ ਰੱਖੀ ਹੈ ਕਿ ਗੁਰੂ ਗ੍ਰੰਥ ਔਰ ਗੁਰੂ ਪੰਥ ਜਿਹੜੇ ਨੇ ਉਹੀ ਆਪਣੇ ਆਪ ਦੇ ਵਿੱਚ ਮੁਕੰਮਲ ਨੇ, ਉਹਨਾਂ ਨੂੰ ਕੋਈ ਸਲਾਹ ਨਹੀਂ ਦੇ ਸਕਦਾ। ਉਹਨਾਂ ਨੇ ਉਦਾਹਰਨ ਦਿੱਤੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸਿੰਘ ਸਾਹਿਬਾਨਾਂ ਨੂੰ ਮੁਕੰਮਲ ਬਣਾ ਦਿੱਤਾ ਸੀ ਔਰ ਉਹਨਾਂ ਨੂੰ ਸਾਫ਼ ਕਹਿ ਦਿੱਤਾ ਸੀ ਕਿ ਤੁਹਾਡੇ ਵਾਸਤੇ ਮੈਂ ਤੇ ਮੇਰੇ ਵਾਸਤੇ ਤੁਸੀਂ ਗੁਰੂ ਹੋ। ਇਹ ਗਿਆਨੀ ਰਣਜੀਤ ਸਿੰਘ ਦੱਸਦੇ ਨਜ਼ਰ ਆਏ ਉਸ ਨਿੱਜੀ ਚੈਨਲ ਦੀ ਇੰਟਰਵਿਊ ਦੇ ਵਿੱਚ। ਔਰ ਉਹ ਕਹਿੰਦੇ ਨੇ ਕਿ ਕੋਈ ਵੀ ਸਲਾਹ ਜਿਹੜਾ ਉਹ ਸਿੰਘ ਸਾਹਿਬ ਨੂੰ ਨਹੀਂ ਦੇ ਸਕਦਾ ਇਸ ਮਾਮਲੇ ਨੂੰ ਲੈ ਕੇ ਜਾਂ ਕੋਈ ਵੀ ਜੋ ਫੈਸਲਾ ਕਰਨਾ ਹੋਵੇ ਉਹਨੂੰ ਲੈ ਕੇ। ਇਸ ਵਾਸਤੇ ਗਿਆਨੀ ਰਣਜੀਤ ਸਿੰਘ ਨੇ ਜਿਹੜੀਆਂ ਮੀਟਿੰਗਸ ਹੋਈਆਂ ਉਹਨਾਂ ਨੂੰ ਗਲਤ ਠਹਿਰਾਇਆ। ਉਹਨਾਂ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨ ਚਾਹਣ ਤੇ ਅੰਦਰ ਬੈਠ ਕੇ ਗੁਰਮਤਾ ਪਾ ਸਕਦੇ ਆ, ਪਰ ਬਾਹਰੋਂ ਕਿਸੇ ਨੂੰ ਸੱਦ ਕੇ ਸਲਾਹ ਜਿਹੜੀ ਆ ਉਹ ਲੈ ਕੇ ਕੋਈ ਗੁਰਮਤਾ ਨਹੀਂ ਪੈਂਦਾ ਹੁੰਦਾ। ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਇਹ ਗੱਲ ਕਲੀਅਰ ਕਰ ਦਿੱਤੀ। ਹੁਣ ਸਵਾਲ ਖੜ੍ਹੇ ਹੋ ਰਹੇ ਆ ਤੇ ਵਾਜਬ ਵੀ ਐ ਪ੍ਰਤੀਤ ਹੋਣ ਲੱਗ ਗਏ ਹੈ ਗਿਆਨੀ ਰਣਜੀਤ ਸਿੰਘ ਦੇ ਬਿਆਨ ਤੋਂ ਬਾਅਦ, ਪਰ ਕੀ ਇਹ ਸਵਾਲ ਅਸਲ ਦੇ ਵਿੱਚ ਐਗਜ਼ਿਸਟ ਕਰਦੇ ਨੇ? ਔਰ ਜੇ ਕਰਦੇ ਨੇ ਤਾਂ ਫਿਰ ਇਹ ਸਵਾਲ ਜੋ ਉੱਠ ਰਹੇ ਹੈ ਕਿ ਕੀ ਇਹ ਮੀਟਿੰਗਸ ਜਿਹੜੀਆਂ ਵਾਜਬ ਠਹਿਰਾਈਆਂ ਜਾ ਸਕਦੀਆਂ ਨੇ ਜਾਂ ਫਿਰ ਮਹਿਜ਼ ਟਾਈਮ ਸਟਾਲ ਜਿਹੜਾ ਕੀਤਾ ਜਾ ਰਿਹਾ, ਇਹਨਾਂ ਦੇ ਵਿੱਚ ਕਾਰਨ ਕੀ ਹੈ? ਗਿਆਨੀ ਰਣਜੀਤ ਸਿੰਘ ਨੇ ਉਸ ਇੰਟਰਵਿਊ ਦੇ ਵਿੱਚ ਬਖੂਬੀ ਦੱਸਣ ਦੀ ਕੋਸ਼ਿਸ਼ ਤਾਂ ਜ਼ਰੂਰ ਕੀਤੀ ਹੈ। ਉਮੀਦ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਜਲਦ ਤੁਹਾਡੇ ਰੂਬਰੂ ਲੈ ਕੇ ਆਈਏ ਗਿਆਨੀ ਰਣਜੀਤ ਸਿੰਘ ਨੂੰ। ਔਰ ਇਸ ਦਰਮਿਆਨ ਤਿੱਖੇ ਇਲਜ਼ਾਮ ਜਿਹੜੇ ਲਾਉਂਦੇ ਨਜ਼ਰ ਆਏ ਨੇ, ਸਵਾਲ ਖੜੇ ਕਰਦੇ ਨਜ਼ਰ ਆਏ ਨੇ ਸਿੰਘ ਸਾਹਿਬਾਂ ਦੇ ਉੱਤੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।